आज गांव मरारा जो डिस्ट्रिक्ट गुरदासपुर में पड़ता है चित बाबा बाबा चित बाबा रतन जी की तपोभूमि, जिंदा समाधि बाबा जी की और आज संत समाज नाथ संप्रदाय के अनेक समाप्त हुए हैं आज बड़ा प्रसिद्ध दिन है जो माँ तुलसी देवी का आज छादी नवंबर जो रचा जा, जा रहा है ਆ ਬਾਬਾ ਸੰਸਿਧ ਬਾਬਾ ਚੰਬਨਾਗਰ ਰਤਨਾਜ ਨਾਜ ਜੀ ਕੇ ਸਿਧਾ ਅਸਨ ਸੇ ਜਹਾਂ ਸਾਲੀਗ੍ਰਾਮ ਕੋ ਜਹਾਂ ਲਾਇਆ ਗਿਆ ਹੈ ਬਾ ਤੁਲਸੀ ਕਾ ਸਾਦੀ ਨਵੰਬਰ ਰਚ ਆਇਆ ਗਿਆ ਹੈ ਔਰ ਜੇ ਪ੍ਰਾਚੀਨ ਪ੍ਰਾਤਮਕਾਲ ਸਚਲੀ ਆ ਰਹੀ ਹੈ ਪਰੰਪਰਾ ਕਿਉਂਕਿ ਬਾ ਬ੍ਰਿੰਦਾ ਜੀ ਕਾ ਉਹਨੇ ਬ੍ਰਹਮ ਵਿਸ਼ਨੀ ਨੇ ਜੰਦਰ ਜੀ ਕਾ ਉਧਾਰ ਕੀਆ ਔਰ ਬ੍ਰਿੰਦਾ ਜੀ ਨੇ ਬ੍ਰਹਮ ਵਿਸ਼ਨੀ ਕੋ ਸ਼ਰਾਪ ਦੇ ਦਿਆ ਥਾ तो श्रावों ने स्वीकार किया था और सालीग्राम पे नाम पर तो होते गंदगी नदी नेपाल में बिच आज भी गंदगी नदी के बीच में नेपाल में ने जो तुलसी का पौधा दिखाओ तो शालीग्राम ऊपर आ जाते हैं और उन्होंने वचन किया था तो कल युग में तुलसी नाम पे पौधे के वनस्पति रूप में उपस्थित होगी मेरे द्वार पे खड़ी होगी मैं आपके साथ शादी करूँगा और आज भी वो परंपरा जी चलती आ रही है भगवान विष्णु जी ने तुलसी के विवाह स्वंबर की अर्चाया था तो हर वर्ष की तरह जहाँ गांव मराड़ा में ਅਸੇ ਹੀ ਮਹਾਨ ਸਾਲੀਗ੍ਰਾਮ ਜੀ ਕੀ जो स्वंबर मातुशी साल जाया जाता है आज साधु समाज यहाँ इकट्ठे हुए हैं और बहुत ही अद्भुत दृश्य देखने को मिल रहा है महंत श्री बालानाथ जी ने बहुत जहाँ रौक लगा रखी है पूरी इनकी दक्षा बिच आज बरात निकली है बड़ी गज बज के बैंड बहनों के साथ जहाँ बरात निकल रही है अच्छे तरह खान पान का पकवान किया गया है सभी का अच्छा प्रबंध किया गया है जय भोलेनाथ जय बा चपराज की और जय सिद्ध बाबा रतन जी महाराज जन्मभूमि तपभूमि की जय जन्द आज बड़ी खुशी का दिन है आज का दिन बड़ा पावन और पवित्र है आज देव उठावनी एकादशी है और तुलसी विवाह है और इसी उपलक्ष्य में हम बाराती बनकर आज यहाँ उपस्थित हुए हैं नाथ जी चटपट बनी से आए हैं शही ग्राम जी के साथ और बड़ा ही मनोरम दृश्य है बड़ा भव्य स्वागत बारात का किया गया और समस्त गांव निवासी जो हैं उन्होंने बड़े ही हर्षोल्लास और जोश खरोश के साथ सभी संतों का और श्री साली जी का स्वागत किया उसके इस, उपरांत जो है यहाँ भोजन और प्रसाद का आयोजन हुआ और कुल मिलाकर के ये हमारी संस्कृति और हमारे पर्व जो हैं उनका एक जीता जागता उदाहरण है कि आज भी लोग ऐसे पर्व को बड़े हर्षोल्लास के साथ मनाते हैं सचमुच में ही एक विवाह के रूप में ही इसको मनाया जा रहा है भजन संध्या का आयोजन हो रहा है और लोग भजनों से मंत्रमुग्ध हो रहे हैं ਸ਼ੁਕਰੀਆ ਵਿਵਾਹ ਦਾ ਅੱਜ ਰਾਜੇ ਸਮਾਗਮ ਕੀਤਾ ਗਿਆ ਜੀ ਬਦਸੂ ਹਾਂਜੀ ਪਹਿਲੇ ਤੇ ਸਾਰੇ ਸੰਗਤ ਨੂੰ ਸਾਰੇ ਸਧੂ ਸੰਤਨਾਂ ਅਰਸ਼ਿਤ ਬਾਪੀਰਤ ਨਾਦੀ ਰਹਿਨਮਾਈ ਚ ਸਾਰਿਆਂ ਨੂੰ ਸਿਧ ਬਾਪੀਰਤ ਨਾਦੀ ਦਾ ਬਹੁਤ ਬਹੁਤ ਅਸ਼ੀਰਵਾਦ ਔਰ ਤੁਲਸੀ ਵਿਵਾਦੀ ਬਹੁਤ ਬਹੁਤ ਵਧਾਈ ਔਰ ਬਹੁਤ ਬਹੁਤ ਸ਼ੁਭ ਕਾਮਨਾ ਸਰੇਂ ਨਗਰ ਵਸੀਆਂ ਨੂੰ ਔਰ ਸਾਰੇ ਸੰਤਾਨਾਂ ਨੂੰ ਸਾਰੇ ਮਹੰਤਾਂ ਨੂੰ ਔਰ ਸਾਰੇ ਨਗਰ ਨਗਰ ਨੂੰ ਸਾਰੇ ਸਮੁਦ ਨੂੰ ਬਹੁਤ ਬਹੁਤ ਬਧਾਈਆਂ ਬਹੁਤ ਬਹੁਤ ਸ਼ੁਭਕਾਮਨਾਵਾਂ ਅਭੀ ਇਸ ਸਮਾਗਮ ਜਿਹੜਾ ਕੀਤਾ ਗਿਆ ਸੀ ਦੇਖੇ ਕਿਸੇ ਲੰਬੇ ਸਮੇਂ ਦਾ ਜਿਹੜਾ ਇਹ ਸਮਾਗਮ ਚੱਲਦਾ ਆ ਰਿਹਾ ਤੁਸੀਂ ਇਹ ਕਾਟੋ ਕਟ ਜੀ 10 12 ਸਾਲ ਦੇ ਜਿਹੜਾ ਹੈ ਤੁਲਸੀ ਵਿਵਾ ਦਾ ਆਯੋਜਨ ਕੀਤਾ ਜਾਂਦਾ ਹੈ ਔਰ ਹਰ ਸਾਲ ਜਿਹੜਾ ਨਾ ਬੜੀ ਤੁਮਦਾਂ ਦੇ ਨੂੰ ਮਨਾਇਆ ਜਾਂਦਾ ਹੈ ਪਹਿਲੇ ਦੂਸਰੇ ਪਿੰਡਾਂ ਤੋਂ ਬਰਾਤ ਆਂਦੀ ਸੀ ਜਾਂ ਅਸੀਂ ਕਿਸੇ ਪਿੰਡ ਦੇ ਨਗਰ ਦੇ ਵਿੱਚ ਬਰਾਤ ਲੈ ਕੇ ਜਾਂਦੇ ਸੀ ਲੇਕਿਨ ਇਸ ਵਾਰ ਫਸਟ ਵਾਰ ਹੋਇਆ ਹੈ ਕਿ ਸਾਡੇ ਸਿੱਧ ਯੋਗੀ ਚਰਪਨਾਦੀ ਮਹਾਰਾਜ ਦੀ ਗੱਦੀ ਤੇ ਬਿਰਾਜਮਾਨ ਚਟਪਟ ਬਣੀ ਸੇ ਬਿਰਾਜਮਾਨ ਮਹੰਤ ਸ਼ੰਕਰਨਾ ਜੀ ਦੀ ਦੁਆਰਾ ਈਸ਼ਾਲੀਗਰਾਮ ਨੂੰ ਲਿਆਇਆ ਗਿਆ ਔਰ ਜਿਨ੍ਹਾਂ ਦੇ ਨਾਲ ਤੁਲਸੀ ਮਈਯਾ ਦਾ ਕਿਵਾ ਰਚਾਇਆ ਗਿਆ ਹਾਂਜੀ ਬੈਂਡ ਵਾਜਿਆ ਨਾ ਆਇਆ ਵਰਸ ਤੇ ਸਵਾਦ ਵੀ ਬੜਾ ਵਧੀਆ ਲਿਤਾ ਜੀ ਬਹੁਤ ਖੂਬ ਸਵਾਦ ਹੋਇਆ ਦੇਖੋ ਇਹ ਹਰ ਸਾਲ ਹੀ ਹੁੰਦਾ ਹੈ ਔਰ ਅੱਗੇ ਵੀ ਹੁੰਦਾ ਰਹੇਗਾ ਬਹੁਤ ਅੱਛਾ ਗਾਣ ਤੇ ਬਹੁਤ ਜਿਆਦਾ ਕਰ ਰਹੇ ਸਭ ਬਹੁਤ ਬੱਚਿਆਂ ਨੂੰ ਕੀ ਪਾਸੀ ਦਿੰਦੇ ਹੋ ਜਿਹੜੇ ਬੱਚੇ ਜਿਹੜੇ ਪੜ੍ਹ ਚੁੱਕੇ ਆ ਜਿਹੜੇ ਮੱਚਿਆਂ ਨੂੰ ਇਹੀ ਮੈਸੇਜ ਆਇਆ ਕਿ ਦੇਖੋ ਕਿ ਇੱਕ ਅੱਛਾ ਰਸਤਾ ਫੜੋ ਧਾਰਮਿਕ ਲਾਈਨ ਤੇ ਚਲੋ ਔਰ ਨਸ਼ਿਆਂ ਤੋਂ ਬਚੋ ਔਰ ਬੁਰੀ ਸੰਗਤ ਤੋਂ ਬਚੋ ਔਰ ਆਪਣੀ ਪੜ੍ਹਾਈ ਤੇ ਧਿਆਨ ਦਿਓ ਇਹ ਹੀ ਮੈਸੇਜ ਹੈ ਬੱਚਿਆਂ ਨੂੰ ਅਪੀ ਜਿਹੜੇ ਧਾਰਮਿਕ ਕਾਰਜਕ੍ਰਮ ਹੁੰਦੇ ਹਨ ਉਹਨਾਂ ਦੇ ਵਿੱਚ ਹਿੱਸ਼ਾ ਲਵੋ ਔਰ ਆਪਣੇ ਵਿਚਾਰਾਂ ਨੂੰ ਅੱਛੇ ਬਣਾਓ ਬਾਬਾ ਜੀ ਨਗਰ ਦੇ ਲੋਕ ਜਿਹੜੇ ਕਹਿੰਦੇ ਆ ਕਿ ਬਾਬਾ ਜੀ ਨੇ ਜੰਗਲ 'ਚ ਮੰਗਲ ਘਟਾਇਆ ਇਸ ਇਲਾਕੇ ਨੂੰ ਖਰਬ ਬਣਾਤਾ ਵਜੀ ਦੇਖੋ ਜੀ ਇਹ ਸਭ ਉਹਨਾਂ ਦੀ ਕਿਰਪਾ ਹੈ ਇਹ ਸਿੱਧਾ ਬਾਬਾ ਪੀਰਤਨਾਜੀ ਦੀ ਕਿਰਪਾ ਦੇ ਨਾਲ ਜੋ ਕੁਝ ਵੀ ਹੁੰਦਾ ਹੈ ਇਹ ਉਹਦੀ ਕਿਰਪਾ ਨਾਲ ਹੀ ਹੁੰਦਾ ਹੈ ਤੇ ਇਹ ਸਾਨੂੰ ਵੀ ਨਹੀਂ ਪਤਾ ਲੱਗਦਾ ਕਿ ਅਸੀਂ ਕੀ ਕਰ ਰਹੇ ਹਾਂ ਕੀ ਨਹੀਂ ਹੋ ਰਿਹਾ ਜੋ ਵੀ ਉਹਨਾਂ ਦੇ ਹੁਕਮ ਹੁੰਦੇ ਹੈ ਉਹਨਾਂ ਦੇ ਅਨੁਸਾਰ ਅਸੀਂ ਚੱਲਦੇ ਹਾਂ ਔਰ ਉਹਨਾਂ ਦੀ ਦਇਆ ਦੇ ਨਾਲ ਸਾਰਾ ਕਾਰਜਕ੍ਰਮ ਜਿਵੇਂ ਨਾ ਇਹ ਨਗਰ ਵਾਸੀਆਂ ਦੀ ਮਦਦ ਦੇ ਨਾਲ ਸਾਰਾ ਹੀ ਰਹੀ ਰਿਹਾ ਕਰਤੋਂ ਹੁੰਦਾ ਹੈ ਮੁਹੱਈਆ ਕੀ ਦਿੱਖ ਨੂੰ ਮਿਲਦੀ ਹੈ ਵੀ ਨੌਜਵਾਨ ਬੱਚੇ ਬੜੇ ਘੱਟ ਜਿਹੜੇ ਆ ਜੀ ਇਦਾਂ ਦੇ ਸਥਾਨ ਤੇ ਮਿਲਦੀ ਹੈ ਪਰ ਤੁਹਾਡੇ ਇਥੇ ਸਥਾਨ ਤੇ ਨੌਜਵਾਨ ਬੱਚੇ ਬੜੀ ਸੇਵਾ ਨੂੰ ਬੰਦੇ ਨੇ ਦੇਖੋ ਜੀ ਨੌਜਵਾਨ ਬੱਚੇ ਇਸ ਕਰਕੇ ਸੇਵਾ ਨਿਭਾਉਂਦੇ ਆ ਕਿਉਂਕਿ ਇਹਨਾਂ ਦੇ ਸੰਸਕਾਰ ਕਾਫੀ ਅੱਛੇ ਹੈ ਔਰ ਇਹਨਾਂ ਨੂੰ ਗਾਈਡੈਂਸ ਜਿਹੜੀ ਹੈ ਨਾ ਉਹ ਅੱਛੀ ਦਿੱਤੀ ਜਾਏ ਤੋ ਸਾਰੇ ਹੋ ਜਾਂਦੇ ਹੈ ਕੋਈ ਇਹ ਨਹੀਂ ਕਿ ਸਾਡੇ ਨਗਰ ਦੇ ਅਗਰ ਸਹੀ ਤਰੀਕੇ ਦੇ ਨਾਲ ਬੱਚੇ ਨੂੰ ਗਾਈਡੈਂਸ ਕੀਤਾ ਜਾਏ ਤੋ ਸਹੀ ਤਰੀਕੇ ਦੇ ਨਾਲ ਉਹ ਬਚਾਅ ਸੰਸਕਾਰ ਨੂੰ ਫੜੇਗਾ ਔਰ ਬੱਚੇ ਆਜਕਲ ਦੇ ਜਿਹੜੇ ਬੱਚੇ ਹੈ ਉਹ ਧਰਮ ਨੂੰ ਕਰਮ ਨੂੰ ਜਾਣਦੇ ਹੈ ਉਹ ਸਾਡੇ ਕੋਲੋਂ ਜਿਆਦਾ ਕੰਪਿਊਟਰ ਸਿਸਟਮ ਹੈ ਉਹਨਾਂ ਦਾ ਉਹ ਬਹੁਤ ਜਿਆਦਾ ਇਹ ਹੈ ਤੇਜ਼ ਨੇ ਲੇਕਿਨ ਉਹਨਾਂ ਨੂੰ ਸਿਰਫ ਇਸ਼ਾਰੇ ਦੀ ਲੋੜ ਹੈ ਉਹਨਾਂ ਨੂੰ ਇਸ਼ਾਰਾ ਦੇਣਾ ਪੈਂਦਾ ਹੈ ਉਹਨਾਂ ਨੂੰ ਇਸ਼ਾਰਾ ਦਿਓ ਉਹ ਆਪਣੇ ਆਪ ਹੀ ਜਣਾ ਚੱਲ ਪੈਂਦੇ ਹੈ ਅਭੀ ਹੋਰ ਸਮਝ ਵੀ ਇਦਾਂ ਹੀ ਵਿਵਾਦ ਤੁਸੀਂ ਕਰ ਰਹੇ ਹੋ ਜੀ ਹਾਂ ਜਦ ਤੱਕ ਸਾਡਾ ਸਾਡੇ ਦਮ ਚ ਦਮ ਹੈ ਜਦੋਂ ਸਾਡੇ ਹਾਂ ਹੈ ਉਹਦੇ ਸਾਰੇ ਪ੍ਰੋਗਰਾਮ ਇਸ ਤਰੀਕੇ ਨਾਲ ਚੱਲਦੇ ਰਹਿਣਗੇ ਤੇ ਜਦੋਂ ਖਮੇਟ ਹੋ ਗਈਆਂ ਤੇ ਕੋਈ ਪਤਾ ਨਹੀਂ ਹੈ ਕਿ ਅੱਗੇ ਇਹਨਾਂ ਦੀ ਇੱਛਾ ਹੈ ਵੈਸੇ ਮੈਨੂੰ ਉਮੀਦ ਹੈ ਕਿ ਜੇ ਅਗਰ ਜਿਸ ਹਿਸਾਬ ਦੇ ਨਾਲ ਇਹਨਾਂ ਬੱਚਿਆਂ ਦਾ ਪ੍ਰੋਗਰਾਮ ਚੱਲ ਰਿਹਾ ਹੈ اسی ਹਿਸਾਬ ਦੇ ਨਾਲ ਚੱਲਣਗੇ ਤੇ ਥੋੜੀ ਮੰਨੋ ਇਹ ਹੈ ਕਿ ਲੱਗਦਾ ਹੈ ਕਿ ਅੱਗੇ ਵੀ ਅਸ਼ਦ ਚਲਾਦੇ ਰਹਿਣ ਚੱਲਦਾ ਹੀ ਰਹੇਗਾ ਕਿਰਪਾ ਕਰਨਾ I'm No!